ਆਪਾਂ ਬਹੁਤ ਵਾਰ ਸੁਣਦੇ ਆ ਬਈ ਇੱਕ ਮੋਬਾਈਲ ਦੇ ਉੱਤੇ ਫੋਨ ਆਇਆ, ਅਗਲੇ ਬੰਦੇ ਨੇ ਕਿਹਾ ਜੀ ਤੁਹਾਡੀ ਪੱਚੀ ਲੱਖ ਦੀ, ਪੰਜਾਹ ਲੱਖ ਦੀ, ਇੱਕ ਕਰੋੜ ਦੀ ਜਿਹੜੀ ਆ ਉਹ ਲੋਟਰੀ ਨਿਕਲੀ ਆ ਤੇ ਉਹਦਾ ਇੱਕ O T P ਤੁਹਾਨੂੰ ਜਿਹੜਾ ਅਸੀਂ ਭੇਜਿਆ ਤੇ ਤੁਸੀਂ ਸਾਨੂੰ ਉਹ ਦੱਸੋ ਤਾਂ ਜੋ ਫਿਰ ਅਸੀਂ ਤੁਹਾਡੀ ਜਿਹੜੀ ਟ੍ਰਾਂਜੈਕਸ਼ਨ ਆ ਇਹਦੀ ਕਾਰਵਾਈ ਸ਼ੁਰੂ ਕਰ ਸਕੀਏ। ਬੰਦੇ ਬੜੇ ਹੈਰਾਨ ਹੋ ਜਾਂਦੇ ਆ, ਉਹ ਇਹ ਵੀ ਨਹੀਂ ਸੋਚਦੇ ਵੀ ਅਸੀਂ ਤੇ ਕੋਈ ਲਾਟਰੀ ਪਾਈ ਨਹੀਂ, ਪਰ ਕਿਉਂਕਿ ਪੈਸੇ ਦੀ ਰਕਮ ਇੰਨੀ ਜ਼ਿਆਦਾ ਹੁੰਦੀ ਆ ਤੇ ਬੰਦਾ ਜਿਹੜਾ ਉਹ ਫੁੱਲਿਆ ਨਹੀਂ ਸਮਾਉਂਦਾ, ਉਹ ਖੁਸ਼ ਬੜਾ ਹੁੰਦਾ। ਉਹ ਕਦੀ ਅਸਮਾਨ ਵੱਲ ਦੇਖਦਾ, ਕਦੀ ਕੰਧ ਤੇ ਲੱਗੀਆਂ ਪ੍ਰਮਾਤਮਾ ਦੀਆਂ ਤਸਵੀਰਾਂ ਵੱਲ ਦੇਖਦਾ ਵੀ ਵਾਹ, ਬੜੀ ਨੇੜੇ ਹੋ ਕੇ ਸੁਣੀ ਮੇਰੀ, ਵੀ ਮੇਰੀ ਪੱਚੀ ਲੱਖ ਦੀ ਲੋਟਰੀ ਨਿਕਲ ਆਈ, ਮੇਰੀ ਪੰਜਾਹ ਲੱਖ ਦੀ ਲੋਟਰੀ ਨਿਕਲ ਆਈ ਜਾਂ ਮੇਰੀ ਕਰੋੜ ਰੁਪਏ ਦੀ ਲੋਟਰੀ ਨਿਕਲ ਆਈ। ਤੇ ਝੱਟ ਦੇਣੀ ਉਹ ਕੀ ਕਰਦਾ, ਮੋਬਾਈਲ ਦੇ ਵਿੱਚ ਉਹ ਜਿਹੜਾ ਮੈਸੇਜ ਆਇਆ ਹੁੰਦਾ ਉਹ ਉਸ ਸ਼ਖਸ ਨੂੰ ਦੱਸਦਾ ਤੇ ਪਤਾ ਉਦੋਂ ਲੱਗਦਾ ਬਈ ਜਿਹੜੇ ਖਾਤੇ ਦੇ ਵਿੱਚ ਕੋਈ ਪੰਦਰਾਂ ਵੀਹ ਹਜ਼ਾਰ, ਤੀਹ ਹਜ਼ਾਰ, ਲੱਖ, ਡੇਢ ਲੱਖ ਸੀਗਾ, ਉਹ ਵੀ ਜਾਂਦਾ ਲੱਗਾ। ਇਹ ਤੇ ਘਟਨਾਵਾਂ ਹੁੰਦੀਆਂ ਨੇ ਸਾਡੇ ਭਾਰਤ ਦੇ ਵਿੱਚ, ਬਹੁਤ ਸਾਰੀਆਂ ਹੁੰਦੀਆਂ ਨੇ। ਤਕਰੀਬਨ ਹੀ ਮੈਂ ਕਹਿੰਦਾ ਵੀ ਰੋਜ਼ਾਨਾ ਦੀ ਇੱਕ ਘਟਨਾ ਹੁੰਦੀ ਆ ਵੀ ਲੋਕ ਜਦੋਂ ਇਹ ਕੰਪਲੇਂਟ ਲੈ ਕੇ ਆਉਂਦੇ ਆ ਜਾਂ ਪੁਲਿਸ ਦੇ ਕੋਲ ਸਾਈਬਰ ਸੈੱਲ ਦੇ ਵਿੱਚ ਇਹ ਮਾਮਲਾ ਦਰਜ ਕਰਾਉਂਦੇ ਆ ਵੀ ਇਦਾਂ ਇੱਕ ਫੋਨ ਆਇਆ ਤੇ ਸਾਡੇ ਨਾਲ ਆਹ ਹਾਦਸਾ ਹੋ ਗਿਆ। ਤੁਸੀਂ ਤਸੱਵਰ ਕਰੋ ਵੀ ਭਾਰਤ ਤੋਂ ਇੱਕ ਸ਼ਖਸ america ਫੋਨ ਕਰਦਾ। america ਇੱਕ ਔਰਤ ਜਿਹਦਾ ਨਾਂ ਲੀਜ਼ਾ ਰੋਥ ਆ, ਉਹ ਉਹਦੀ ਫੋਨ ਕਾਲ ਅਟੈਂਡ ਕਰਦੀ ਆ। ਉਹਨੂੰ ਕਹਿੰਦਾ ਵੀ ਮੈਂ ਮਾਈਕਰੋਸਾਫਟ ਤੋਂ ਬੋਲ ਰਿਹਾ। ਮਾਈਕਰੋਸਾਫਟ ਜਿਹੜੀ ਆ ਉਹ ਇੱਕ ਟੈਕਨੋਲੋਜੀ ਦੀ ਕੰਪਨੀ ਆ, ਬਹੁਤ ਸਾਰੇ ਕੰਪਿਊਟਰ ਦੇ ਜਿਹੜੇ ਸੌਫਟਵੇਅਰਸ ਆ ਉਹਨਾਂ ਵੱਲੋਂ ਬਣਾਏ ਜਾਂਦੇ ਆ, ਕੰਪਿਊਟਰਸ ਵੀ ਉਹਨਾਂ ਵੱਲੋਂ ਜਿਹੜੇ ਆ ਬਣਾਏ ਜਾਂਦੇ ਆ। ਕਹਿੰਦਾ ਮੈਂ ਉਸ ਕੰਪਨੀ ਦਾ ਮੁਲਾਜ਼ਮ ਆ ਤੇ ਮੈਂ ਤੁਹਾਡੇ ਨਾਲ ਕੋਈ ਜਿਹੜਾ ਉਹ ਗੱਲ ਕਰਨੀ ਆ। ਔਰਤ ਜਿਹੜੀ ਆ ਉਹ ਵੀ ਉਤਸੁਕ ਹੋ ਜਾਂਦੀ ਆ ਵੀ ਮੈਨੂੰ ਮਾਈਕਰੋਸਾਫਟ ਕੰਪਨੀ ਤੋਂ ਕੋਈ ਸ਼ਖਸ ਜਿਹੜਾ ਉਹ ਫੋਨ ਕਾਲ ਕਰ ਰਿਹਾ, ਤੇ ਉਹ ਸ਼ਖਸ ਉਹਦੇ ਨਾਲ ਗੱਲਬਾਤ ਸ਼ੁਰੂ ਕਰ ਦਿੰਦਾ। ਉਹ ਕਹਿੰਦਾ ਵੀ ਸਾਡੇ ਕੋਲ ਨਾ ਇੱਕ ਸਕੀਮ ਹੈਗੀ ਆ ਤੁਹਾਡੇ ਵਾਸਤੇ ਵੀ ਜੇ ਤੁਸੀਂ ਕੁਝ ਪੈਸਾ ਕ੍ਰਿਪਟੋ ਕਰੰਸੀ, ਜਿਹੜੀ ਕਿ ਇੱਕ ਆਨਲਾਈਨ ਕਰੰਸੀ ਆ, ਇਹ ਫਿਜ਼ੀਕਲ ਹੈ ਨਹੀਂ ਗੀ, ਆਨਲਾਈਨ ਹੀ ਲੋਕੀ ਇਹਦਾ ਲੈਣ ਦੇਣ ਕਰਦੇ ਆ। ਕੋਈ ਕ੍ਰਿਪਟੋ ਦੇ ਵਿੱਚ ਪੈਸੇ ਲਾ ਦਿੰਦਾ, ਫਿਰ ਉਹਦੇ ਪੈਸੇ ਡਬਲ ਹੋ ਜਾਂਦੇ ਆ, ਉਹ ਕਢਾ ਲੈਂਦਾ। ਇਸ ਤਰ੍ਹਾਂ ਇੱਕ ਗੋਲਮਾਲ ਜਿਹਾ ਇਹ ਸਾਰਾ ਸਿਸਟਮ ਚੱਲਦਾ, ਇਹ ਫਿਜ਼ੀਕਲ ਕਰੰਸੀ ਨਹੀਂ ਹੈਗੀ ਉੱਦਾਂ। ਉਹ ਕਹਿੰਦਾ ਵੀ ਮੈਨੂੰ ਕ੍ਰਿਪਟੋ ਕਰੰਸੀ ਬਾਰੇ ਬਹੁਤ ਜਾਣਕਾਰੀ ਹੈਗੀ ਆ ਵੀ ਅਗਰ ਤੁਸੀਂ ਇੱਕ ਅਕਾਊਂਟ ਆਪਣੇ ਨਾਂ ਤੋਂ ਖੁਲਵਾ ਲਓ ਤੇ ਜਿੰਨਾ ਤੁਹਾਡਾ ਦਿਲ ਕਰੇ, ਕੋਈ ਸੌ ਡਾਲਰ, ਡੇਢ ਸੌ ਡਾਲਰ, ਦੋ ਸੌ ਡਾਲਰ, ਤੇ ਤੁਸੀਂ ਉਹਦੇ ਕ੍ਰਿਪਟੋ ਕਰੰਸੀ ਖਰੀਦ ਸਕਦੇ ਹੋ ਤੇ ਹੌਲੀ ਹੌਲੀ ਜਦੋਂ ਉਹ ਰਕਮ ਵੱਧ ਜਾਏਗੀ ਤੇ ਤੁਸੀਂ ਉਹਨੂੰ ਜਿਹੜਾ ਉਹ ਕਢਾ ਸਕਦੇ ਹੋ। ਹੁਣ ਪੈਸਾ ਕਮਾਉਣ ਦਾ ਲਾਲਚ, ਪੈਸੇ ਦੁੱਗਣੇ ਕਰਨ ਦੀ ਲਾਲਸਾ ਹਰੇਕ ਬੰਦੇ 'ਚ ਹੀ ਹੁੰਦੀ ਆ। ਇਹਦੇ ਵਿੱਚ ਅਤਕਥਨੀ ਨਹੀਂ ਹੁੰਦੀ ਵੀ ਇਹ ਜਿਹੜੇ ਇਹ ਬਾਬੇ ਵੀ ਅੱਜ ਕੱਲ੍ਹ ਬਣੇ ਹੋਏ ਆ, ਇਹ ਵੀ ਬਹੁਤ ਸਾਰਾ ਇਦਾਂ ਦੇ ਜਿਹੜੇ ਕਾਰੋਬਾਰ ਆ ਇਹ ਕਰਦੇ ਰਹਿੰਦੇ ਆ।
ਹੁਣ ਉਹ ਲੇਡੀ ਜਿਹਦਾ ਨਾਂ ਲੀਜ਼ਾ ਰੋਥ ਆ, ਉਹ ਕਹਿੰਦੀ ਆ ਵੀ ਮੇਰਾ ਅਕਾਊਂਟ ਇਹ ਬਣੇਗਾ ਕਿੱਦਾਂ, ਮੈਨੂੰ ਤਾਂ ਅਕਾਊਂਟ ਬਣਾਉਣਾ ਨਹੀਂ ਆਉਂਦਾ। ਤਾਂ ਉਹ ਬੰਦਾ ਜਿਹੜਾ ਦਿੱਲੀ ਬੈਠਾ ਹੋਇਆ ਦਿਲਸ਼ਾਦ ਗਾਰਡਨ ਦੇ ਵਿੱਚ, ਜਿਹਦਾ ਨਾਂ ਲਕਸ਼ਯ ਵਿਜ ਹੈ, ਤੇਤੀ ਸਾਲ ਦੀ ਉਮਰ ਹੈ, ਇਹ ਕਹਿੰਦਾ ਤੁਸੀਂ ਮੈਨੂੰ ਆਪਣੇ ਕੰਪਿਊਟਰ ਦਾ ਐਕਸੈਸ ਦੇ ਦਿਓ। ਮੈਨੂੰ ਐਨੀ ਡੈਸਕ, ਇੱਕ ਕੰਪਿਊਟਰ ਦੀ ਭਾਸ਼ਾ ਦੇ ਵਿੱਚ ਇੱਕ ਟਰਮ ਹੁੰਦੀ ਹੈ ਜਿਹਦੇ ਵਿੱਚ ਅਗਲਾ ਬੰਦਾ ਸਾਨੂੰ ਇੱਕ ਕੋਡ ਵਰਡ ਦੇ ਦਿੰਦਾ ਤੇ ਅਸੀਂ ਕਿਤੇ ਵੀ ਬੈਠੇ ਹੋਈਏ ਉਹਦਾ ਜਿਹੜਾ ਕੰਪਿਊਟਰ ਆ, ਉਹਦਾ ਜਿਹੜਾ ਲੈਪਟਾਪ ਆ, ਉਹ ਯੂਜ਼ ਕਰ ਸਕਦੇ ਆ। ਹੁਣ ਕਿਉਂਕਿ ਇਹ ਸ਼ਖਸ ਜਿਹੜਾ ਠੱਗੀ ਮਾਰ ਰਿਹਾ ਲਕਸ਼ਯ ਵਿਜ, ਇਹ ਤੇ ਲੀਜ਼ਾ, ਇਹ ਕੰਪਿਊਟਰ ਨੂੰ ਜਿਹੜਾ ਵਾ ਉਹ ਜਾਣਦੇ ਆ, ਤਾਂ ਲਕਸ਼ਯ ਕੀ ਕਹਿੰਦਾ, ਕਹਿੰਦਾ ਤੁਸੀਂ ਮੈਨੂੰ ਆਪਣਾ ਐਨੀ ਡੈਸਕ ਦੇ ਦਿਓ। ਲੜਕੀ ਉਹਨੂੰ ਉਹ ਪਾਸਵਰਡ ਦੇ ਦਿੰਦੀ ਆ, ਕਹਿੰਦੀ ਠੀਕ ਹੈ ਜੀ, ਤੁਸੀਂ ਮੇਰਾ ਇੱਕ ਖਾਤਾ ਜਿਹੜਾ ਕ੍ਰਿਪਟੋ ਕਰੰਸੀ ਬਾਰੇ ਜੋ ਤੁਸੀਂ ਮੈਨੂੰ ਦੱਸ ਰਹੇ ਹੋ, ਇੱਕ ਖਾਤਾ ਮੇਰਾ ਬਣਾ ਦਿਓ, ਮੈਂ ਥੋੜੇ ਬਹੁਤੇ ਪੈਸੇ ਜਿਹੜੇ ਆ ਇਹਦੇ ਵਿੱਚ ਇਨਵੈਸਟ ਕਰ ਦਾਂਗੀ। ਉਹਦੇ ਕੁਝ ਪਾਸਵਰਡਸ ਆਉਂਦੇ ਆ ਉਹਦੇ ਮੋਬਾਈਲ ਦੇ ਉੱਤੇ, ਉਹ ਜਿਹੜਾ ਲੜੀ ਬਰ ਲੜੀ ਜਿਹੜਾ ਉਹ ਉਸ ਮੁੰਡੇ ਨੂੰ ਦੱਸਦੀ ਰਹਿੰਦੀ ਆ। ਗੱਲ ਹੈਗੀ ਆ ਇਹ ਚਾਰ ਜੁਲਾਈ ਵੀਹ ਸੌ ਤੇਈ ਦੀ, ਲਗਭਗ ਇੱਕ ਸਾਲ ਪਹਿਲਾਂ ਦੀ। ਜਦੋਂ ਉਹਦਾ ਖਾਤਾ ਬਣ ਜਾਂਦਾ ਤਾਂ ਕਿਉਂਕਿ ਉਸ ਮੁੰਡੇ ਕੋਲ ਪੂਰਾ ਅਸੈਸ ਹੁੰਦਾ ਉਹਦੇ ਕੰਪਿਊਟਰ ਦਾ, ਤੇ ਉਹ ਜਿਹੜਾ ਸ਼ਖਸ ਆ ਉਹਦੇ ਖਾਤੇ ਦੇ ਵਿੱਚੋਂ, ਉਹਦੇ ਬੈਂਕ ਅਕਾਊਂਟ ਦੇ ਵਿੱਚੋਂ ਚਾਰ ਲੱਖ ਡਾਲਰ ਯਾਨੀ ਕਿ ਲਗਭਗ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਉਹ ਕ੍ਰਿਪਟੋ ਕਰੰਸੀ 'ਚ ਪਵਾ ਲੈਂਦਾ। ਲੜਕੀ ਨੂੰ ਇਹਦਾ ਅਹਿਸਾਸ ਕੁਝ ਚਿਰ ਮਗਰੋਂ ਹੁੰਦਾ, ਕਿਉਂਕਿ ਉਸ ਵੇਲੇ ਬੰਦੇ ਨੂੰ ਬਿਲਕੁਲ ਨਹੀਂ ਪਤਾ ਲੱਗਦਾ, ਕਿਉਂਕਿ ਬੰਦਾ ਜਿਹੜਾ ਉਹ ਗਿਣਤੀਆਂ ਮਿਣਤੀਆਂ ਦੇ ਵਿੱਚ ਹੀ ਦਿਮਾਗ 'ਚ ਘੁੰਮਦਾ ਹੁੰਦਾ ਜੀ ਮੈਂ ਸੌ ਡਾਲਰ ਲਾਤੇ ਤੇ ਹਫ਼ਤੇ ਬਾਅਦ ਜਿਹੜੇ ਆ ਇਹ ਦੋ ਸੌ ਹੋ ਜਾਣਗੇ, ਫਿਰ ਅਗਲੇ ਹਫ਼ਤੇ ਜਿਹੜੇ ਆ ਤਿੰਨ ਸੌ ਹੋ ਜਾਣਗੇ, ਚਾਰ ਸੌ ਹੋ ਜਾਣਗੇ। ਬੰਦੇ ਦੇ ਦਿਮਾਗ ਦੇ ਵਿੱਚ ਆਪਣੇ ਹੀ ਗਣਿਤ ਜਿਹੜਾ ਉਹ ਜ਼ਰਬਾਂ ਚੱਲਦੀਆਂ ਹੁੰਦੀਆਂ। ਜਦੋਂ ਇਸ ਔਰਤ ਨੂੰ ਅਹਿਸਾਸ ਹੋਇਆ ਕੁਝ ਚਿਰ ਮਗਰੋਂ ਵੀ ਮੇਰਾ ਤਾਂ ਚਾਰ ਲੱਖ ਡਾਲਰ ਜਿਹੜਾ ਉਹ ਨਿਕਲ ਗਿਆ, ਤਾਂ ਫਿਰ ਇਹਨੇ ਉਹ ਨੰਬਰ ਜਿਹੜਾ ਉਹ ਆਪਣੇ ਉਧਰ ਪੁਲਿਸ ਵਾਲਿਆਂ ਨੂੰ ਦਿੱਤਾ, ਕਾਰਵਾਈ ਸ਼ੁਰੂ ਹੋਈ। ਤਾਂ ਕਰਦੇ ਕਰਾਉਂਦੇ ਮਾਮਲਾ ਜਿਹੜਾ ਉਹ ਪਹੁੰਚ ਗਿਆ ਦਿੱਲੀ ਦੇ ਦਿਲਸ਼ਾਦ ਗਾਰਡਨ ਦੇ ਵਿੱਚ। ਸੀਬੀਆਈ ਨੇ ਪਰਚਾ ਦਰਜ ਕੀਤਾ, ਕਿਉਂਕਿ ਇਹ ਸਾਰਾ ਮਾਮਲਾ ਜਿਹੜਾ ਵਿਦੇਸ਼ੀ ਇਹ ਲੈਣ ਦੇਣ ਨਾਲ ਜੁੜਿਆ ਹੋਇਆ ਸੀਗਾ। ਪੀਐਮਐਲਏ ਕਾਨੂੰਨ ਦੇ ਤਹਿਤ ਜਿਹੜਾ ਇਹ Prevention of Money Laundering Act ਦੇ ਤਹਿਤ ਲਕਸ਼ਯ ਵਿਜ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਈਡੀ ਨੇ ਗ੍ਰਿਫਤਾਰ ਕੀਤਾ, ਜਿੱਥੇ ਹੁਣ ਇਹਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਰ ਤੁਸੀਂ ਆਲਮ ਦੇਖੋ, ਇਹਨਾਂ ਲੋਕਾਂ ਨੂੰ ਪੂਰੀ ਦੁਨੀਆ ਦਾ ਡਾਟਾ ਇਹਨਾਂ ਦੇ ਕੋਲ ਹੈ। ਇਹਨਾਂ ਨੂੰ ਇਹ ਵੀ ਪਤਾ ਵੀ america ਦੇ ਵਿੱਚ ਇੱਕ ਸ਼ਖਸ ਬੈਠਾ, ਉਹਦੇ ਖਾਤੇ ਦੇ ਵਿੱਚ ਇੰਨੇ ਪੈਸੇ ਆ, ਜਰਮਨੀ 'ਚ ਕੋਈ ਸ਼ਖਸ ਬੈਠਾ, ਇੰਗਲੈਂਡ 'ਚ ਕੋਈ ਸ਼ਖਸ ਬੈਠਾ, ਉਹਦੇ ਕੋਲ ਜਿਹੜੇ ਆ ਇੰਨੇ ਪੈਸੇ ਆ। ਪਰ ਹੁਣ ਇਹ ਬੀਬੀ ਜਿਹੜੀ ਆ ਤੇ ਪੁਲਿਸ ਥਾਣਿਆਂ ਦੇ ਗੇੜੇ ਲਾ ਰਹੀ ਆ, ਪਰ ਇਹਦਾ ਸਹਿਯੋਗ ਭਾਰਤ ਸਰਕਾਰ ਪੂਰਾ ਦੇ ਰਹੀ ਆ, ਕਿਉਂਕਿ ਮਾਮਲਾ ਇਹ ਅੰਤਰਰਾਸ਼ਟਰੀ ਆ। ਇਸ ਕਰਕੇ ਇਹ ਮੁੰਡਾ ਜਿਹੜਾ ਹੁਣ ਗ੍ਰਿਫਤਾਰ ਕਰ ਲਿਆ ਤੇ ਦੇਖਦੇ ਆ ਵੀ ਇਹਨੇ ਅਗਾਂਹ ਕਿੱਥੇ ਕਿੱਥੇ ਪੈਸਾ ਵੰਡਿਆ ਤੇ ਨਾਲ ਦੀ ਨਾਲ ਹੀ ਹੋਰ ਕਿੰਨੇ ਲੋਕਾਂ ਦੇ ਨਾਲ ਇਹਨੇ ਇਦਾਂ ਠੱਗੀ ਮਾਰੀ ਆ।
Subscribe to Oneindia channel and never miss an update.